ਆਪਣੇ ਬੱਚੇ ਦੇ ਅੱਗੇ ਪਹਾੜ ਵਾਂਗੂ ਨਾ ਖੜ੍ਹੇ ਕਰੋ ਬੋਰਡ ਦੇ ਪੇਪਰ। ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਦਰਸ਼ਨ ਸਿੰਘ। ਅੱਜ ਜਿਹੜਾ ਆਪਾਂ ਵਿਸ਼ਾ ਲੈ ਕੇ ਆਏ ਹਾਂ ਜੀ, ਉਹ ਵੀ ਬਹੁਤ ਗੰਭੀਰ ਹੈ। ਉਹਦੇ ਵਿੱਚ ਸਾਡੇ ਮਾਪਿਆਂ ਨੂੰ ਕਈ ਵਾਰ ਪਤਾ ਨਹੀਂ ਲੱਗਦਾ ਕਿ ਉਹ ਕਿੰਨੀ ਵੱਡੀ ਗਲਤੀ ਕਰ ਰਹੇ ਆ, ਪਰ ਅਸਲ ਦੇ ਵਿੱਚ ਉਹ ਆਪਣੇ ਬੱਚਿਆਂ ਦਾ ਸੋਚ ਆਪਣੇ ਵੱਲੋਂ ਸਹੀ ਸੋਚ ਰਹੇ ਹੁੰਦੇ ਆ, ਪਰ ਕਿਤੇ ਨਾ ਕਿਤੇ ਬਹੁਤ ਵੱਡੀ ਗਲਤੀ ਕਰ ਰਹੇ ਹੁੰਦੇ ਆ। ਤਕਰੀਬਨ ਮੈਨੂੰ ਲੱਗਦਾ ਕਿ ਨੜਿਨਵੇਂ ਨੜਿਨਵੇਂ ਪਰਸੈਂਟ ਲੋਕ ਜਿਹੜੇ ਮਾਪੇ ਆ, ਉਹ ਇਹ ਗਲਤੀ ਜ਼ਰੂਰ ਕਰਦੇ ਆ ਕਿ ਉਹ ਕੀ ਕਰਦੇ ਆ ਕਿ ਜਦੋਂ ਵੀ ਕਿਸੇ ਬੱਚੇ ਦੇ ਕੋਈ ਬੋਰਡ ਦੀ ਕਲਾਸ ਆ ਜਾਂਦੀ ਹੈ ਨਾ, ਉਸ ਬੋਰਡ ਦੀ ਕਲਾਸ ਨੂੰ ਇੰਨਾ ਪਹਾੜ ਬਣਾ ਕੇ ਬੱਚੇ ਦੇ ਅੱਗੇ ਖੜ੍ਹੇ ਕਰ ਦਿੰਦੇ ਆ ਕਿ ਇਸ ਵਾਰ ਜੀ ਬੇਟਾ ਤੁਹਾਡੀ ਬੋਰਡ ਦੀ ਕਲਾਸ ਹੈ, ਤੁਸੀਂ ਇਸ ਵਾਰ ਇਹ ਨਹੀਂ ਕਰਨਾ, ਤੁਸੀਂ ਇਸ ਵਾਰ ਘੱਟ ਖੇਡਣਾ ਹੈ, ਤੁਸੀਂ ਸਮਾਂ ਬਰਬਾਦ ਨਹੀਂ ਕਰਨਾ, ਇਹ ਨਹੀਂ ਕਰਨਾ, ਕਿਸੇ ਕੋਈ ਪ੍ਰੋਗਰਾਮ ਅਟੈਂਡ ਨਹੀਂ, ਮਤਲਬ ਉਹ ਇਸ ਤਰ੍ਹਾਂ ਦਾ ਸਿਸਟਮ ਬਣਾ ਦਿੰਦੇ ਆ ਕਿ ਬੱਚੇ ਦੇ ਦਿਮਾਗ ਦੇ ਵਿੱਚ ਉਹਦੀ ਇੱਕ ਕੰਡੀਸ਼ਨਿੰਗ ਹੋ ਜਾਂਦੀ ਹੈ ਕਿ ਇਸ ਵਾਰ ਬੋਰਡ ਦੇ ਪੇਪਰ ਹੈ, ਇਹ ਨਹੀਂ ਕਰਨਾ, ਇਹ ਨਹੀਂ ਕਰਨਾ, ਇਹ ਨਹੀਂ ਕਰਨਾ। ਤਾਂ ਉਹਦੇ ਨਾਲ ਕੀ ਹੁੰਦਾ ਹੈ, ਬੱਚਾ, ਸਾਨੂੰ ਵੀ ਇਹ ਹੁੰਦਾ ਬਾਰ-ਬਾਰ, ਤੂੰ ਹੁਣ ਉੱਠ ਕੇ ਪੜ੍ਹ ਲੈ, ਸਵੇਰੇ ਤੜਕੇ ਉੱਠ ਕੇ ਪੜ੍ਹ, ਇਹ ਟਾਈਮ ਵੱਧ ਲਾ, ਤੂੰ ਅੱਜ ਕੱਲ੍ਹ ਤੂੰ ਪੜ੍ਹਿਆ ਨਹੀਂ, ਬੋਰਡ ਦੇ ਪੇਪਰ ਆ, ਬੋਰਡ ਦੇ ਪੇਪਰ, ਬੋਰਡ ਦੇ ਪੇਪਰ। ਪਰ ਇਹਦੇ ਲਈ ਤੁਸੀਂ ਇੱਕ ਗੱਲ ਮੇਰੀ ਯਾਦ ਰੱਖਿਓ, ਇਹਦੇ ਨਾਲ ਤੁਸੀਂ ਬੱਚੇ ਦਾ ਨੁਕਸਾਨ ਕਰ ਰਹੇ ਹੋ। ਤੁਸੀਂ ਆਪਣੇ ਵੱਲੋਂ ਇਹ ਕਰ ਰਹੇ ਹੋ ਕਿ ਬੋਰਡ ਦੇ ਪੇਪਰਾਂ ਦੇ ਵਿੱਚ ਆਪਣੇ ਬੱਚੇ ਨੂੰ ਵੱਧ ਪੜ੍ਹਾ ਰਹੇ ਹੋ, ਪਰ ਇਹਦੇ ਨਾਲ ਇੱਕ ਵੱਡਾ ਨੁਕਸਾਨ ਹੋ ਰਿਹਾ ਬੱਚੇ ਦਾ। ਕੀ ਨੁਕਸਾਨ ਹੋ ਰਿਹਾ ਹੈ? ਜਦੋਂ ਬੱਚੇ ਦੇ ਜਿਹੜੀ ਕਲਾਸ ਦੇ ਵਿੱਚ ਬੋਰਡ ਦੇ ਪੇਪਰ ਨਹੀਂ ਹੁੰਦੇ, ਉਸ ਸਾਲ ਦੇ ਵਿੱਚ ਫਿਰ ਕੀ ਹੁੰਦਾ ਹੈ? ਬੱਚੇ ਦੇ ਦਿਮਾਗ ਦੀ ਇੱਕ ਕੰਡੀਸ਼ਨ ਹੋਊਗੀ ਕਿ ਬੋਰਡ ਦੇ ਪੇਪਰਾਂ ਦਾ ਦੇ ਸਾਲ ਦੇ ਵਿੱਚ ਹੀ ਅਸੀਂ ਵਧੀਆ ਢੰਗ ਨਾਲ ਪੜ੍ਹਾਈ ਕਰਨੀ ਹੁੰਦੀ ਹੈ। ਜਦੋਂ ਉਹਦੇ ਬਿਨਾਂ ਬੋਰਡ ਤੋਂ ਨਾਨ ਬੋਰਡ ਕਲਾਸਿਸ ਚੱਲ ਰਹੀਆਂ ਹੁੰਦੀਆਂ, ਤਾਂ ਜਦੋਂ ਵੀ ਫਿਰ ਮਾਪੇ ਕਹਿੰਦੇ ਆ ਕਿ ਤੂੰ ਇਹ ਕਰ ਲੈ, ਪੜ੍ਹ ਲੈ, ਉਹ ਫਿਰ ਬੱਚਾ ਤੁਹਾਨੂੰ ਕੀ ਕਹਿੰਦਾ ਕਿ ਇਸ ਵਾਰ ਕਿਹੜਾ ਬੋਰਡ ਦੇ ਪੇਪਰ ਹੈ, ਤੇ ਤੁਹਾਨੂੰ ਵੀ ਇਹ ਲੱਗਦਾ ਕਿਤੇ ਨਾ ਕਿਤੇ। ਪਰ ਤੁਸੀਂ ਖੁਦ ਸੋਚੋ ਕਿ ਅਗਰ ਤੁਹਾਡਾ ਬੱਚਾ, ਜਿਹੜੀ ਪੜ੍ਹਾਈ ਹੁੰਦੀ ਹੈ ਨਾ ਪੜ੍ਹਾਈ, ਉਹ ਕਦੇ ਵੀ ਕਿਸੇ ਬੋਰਡ ਦੀ ਕਲਾਸ ਨਾਲ ਵੀ ਉਹਦੇ 'ਚ ਕੋਈ ਵੱਧ ਪੜ੍ਹਾਈ ਕਰਨੀ ਪੈਂਦੀ ਹੋਊਗੀ ਜਾਂ ਵੈਸੇ, ਕਿਉਂਕਿ ਜਿਹੜਾ ਸਿਲੇਬਸ ਹੁੰਦਾ ਨਾ ਜੀ, ਉਹ ਇੱਕ ਸਿਸਟਮ ਨਾਲ ਵੰਡਿਆ ਹੁੰਦਾ ਕਿ ਇਸ ਕਲਾਸ ਤੱਕ ਬੱਚੇ ਨੂੰ ਇਹ ਆਉਣਾ ਚਾਹੀਦਾ, ਇਸ ਕਲਾਸ ਤੱਕ ਇਹ ਆਉਣਾ ਚਾਹੀਦਾ, ਉਹਦੇ ਵਿੱਚ ਕਿਸੇ ਵੀ ਚੀਜ਼ ਦੀ ਕੋਈ ਹੋਰ ਚੀਜ਼ ਨਹੀਂ ਹੁੰਦੀ। ਸੋ ਇਸ ਕਰਕੇ ਜਿੰਨੀ ਇੰਪੋਰਟੈਂਟ, ਜਿੰਨੀ ਜ਼ਰੂਰੀ ਸਾਡੀ ਬੋਰਡ ਦੀ ਕਲਾਸ ਦੇ ਵਿੱਚ ਪੜ੍ਹਾਈ ਔਰ ਸਿਸਟਮ ਬਣਾਉਣਾ ਹੁੰਦਾ ਪੂਰਾ, ਇੱਕ ਪੰਕਚੁਅਲ ਚੱਲਣਾ ਹੁੰਦਾ, ਉਸੇ ਤਰ੍ਹਾਂ ਹੀ ਅਸੀਂ ਨਾਨ ਬੋਰਡ ਕਲਾਸਾਂ ਦੇ ਵਿੱਚ ਵੀ ਚੱਲਣਾ ਹੁੰਦਾ। ਤਾਂ ਅਸੀਂ ਭਲਾਈ ਕਰਦੇ ਕਰਦੇ ਭਲਾਈ ਕਰਦੇ ਕਰਦੇ ਬੱਚੇ ਦੀ ਆਪਣੇ ਵੱਲੋਂ ਸੋਚਦੇ ਹੋਏ, ਤਾਂ ਅਸੀਂ ਉਹਨਾਂ ਨੂੰ ਨਾਨ ਬੋਰਡ ਕਲਾਸਾਂ ਦੇ ਵਿੱਚ ਨਾਨ ਸੀਰੀਅਸ ਬਣਾ ਦਿੰਦੇ ਹਾਂ। ਬੱਚੇ ਦੇ ਦਿਮਾਗ ਦੇ ਵਿੱਚ ਕੰਡੀਸ਼ਨ ਬਣ ਜਾਂਦੀ ਹੈ ਕਿ board class means serious, non board classes ਮਤਲਬ ਨਾਨ ਸੀਰੀਅਸ। ਨਾਨ ਬੋਰਡ ਕਲਾਸਾਂ ਦੇ ਵਿੱਚ ਕੋਈ ਦਿੱਕਤ ਨਹੀਂ, ਅਸੀਂ ਇਹ ਵੀ ਕਰ ਸਕਦੇ ਹਾਂ, ਅਸੀਂ ਇਹ ਵੀ ਕਰ ਸਕਦੇ ਹਾਂ। ਉਹਦੇ ਵਿੱਚ ਕੀ ਹੁੰਦਾ ਕਿ ਨਾਨ ਬੋਰਡ ਕਲਾਸਾਂ ਦੇ ਵਿੱਚ ਜਦੋਂ ਬੱਚਾ ਪੜ੍ਹਦਾ ਹੈ ਤਾਂ ਉਹਦੀ ਪੋਜੀਸ਼ਨ ਉਸ ਤਰ੍ਹਾਂ, ਕਿਉਂਕਿ ਓਨਾ ਧਿਆਨ ਨਹੀਂ ਦਿੰਦਾ ਉਹ, ਤਾਂ ਉਹ ਡਾਊਨ ਹੁੰਦੀ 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 ਥੋੜ੍ਹੀ ਜਿਹੀ ਡਾਊਨ ਹੋ ਜਾਂਦੀ ਹੈ। ਫਿਰ ਜਦੋਂ ਕਿਤੇ ਜਾ ਕੇ ਬੋਰਡ ਦੀ ਕਲਾਸ ਅੱਗੇ ਆਉਂਦੀ ਹੈ ਦੁਬਾਰਾ, ਤਾਂ ਉਦੋਂ ਬੱਚੇ ਨੂੰ ਫਿਰ ਦੁਬਾਰਾ ਓਨੀ ਜ਼ਿਆਦਾ ਮਿਹਨਤ ਕਰਨੀ ਪੈਂਦੀ ਹੈ ਉਸ ਚੀਜ਼ ਨੂੰ ਕਵਰ ਕਰਨ ਦੇ ਲਈ। ਪਰ ਇਸ ਤੋਂ ਉਲਟ ਜੇ ਤੁਸੀਂ ਅਗਰ ਇਸ ਗੱਲ ਨੂੰ ਸੋਚੋ ਕਿ ਹਰ ਕਲਾਸ ਦੇ ਵਿੱਚ ਬੱਚੇ ਨੂੰ ਵੰਡਵਾਂ ਸਿਲੇਬਸ ਕਰਾਇਆ ਜਾਵੇ, ਇੱਕ ਇੱਕ ਰੂਟੀਨ ਬਣਾਤੀ ਜਾਵੇ ਕਿ ਇੰਨਾ ਕੁ ਪੜ੍ਹਨਾ ਤੂੰ, ਜਸਟ ਇੱਕ ਰੂਟੀਨ, ਜਸਟ ਰੂਟੀਨ, ਪੜ੍ਹਾਈ ਦੀ ਸਿਰਫ ਰੂਟੀਨ ਬਣਾਓ, ਉਹ ਤੇ ਵਜਨ ਨਾ ਪਾਓ। ਇਸੇ ਤਰ੍ਹਾਂ ਅਸੀਂ ਕੀ ਗਲਤੀ ਕਰ ਲੈਂਦੇ ਹਾਂ ਕਈ ਵਾਰ ਕਿ ਜਨਵਰੀ ਫਰਵਰੀ ਮਾਰਚ, ਇਹ ਤੇਰੇ ਹੁਣ ਪੇਪਰਾਂ ਦੇ ਦਿਨ ਚੱਲ ਰਹੇ ਆ। ਬੱਚੇ ਦੇ ਦਿਮਾਗ 'ਚ ਫਿਰ ਕੰਡੀਸ਼ਨਿੰਗ ਹੋ ਜਾਂਦੀ ਹੈ। ਉਹਨੂੰ ਇਹ ਲੱਗਦਾ ਕਿ ਇੱਕ ਤਾਂ ਬੋਰਡ ਕਲਾਸ 'ਚ ਪੜ੍ਹਨ ਦੀ ਵੱਧ ਲੋੜ ਹੁੰਦੀ ਹੈ ਤੇ ਇੱਕ ਆਖਰੀ ਤਿੰਨ ਮਹੀਨਿਆਂ ਦੇ ਵਿੱਚ ਪੜ੍ਹਨ ਦੀ ਲੋੜ ਹੁੰਦੀ ਹੈ। ਤੁਸੀਂ ਹੁਣ ਧਿਆਨ ਦਿਓ, ਜਦੋਂ ਜਦੋਂ ਪਹਿਲੇ ਟਾਈਮਾਂ ਦੇ ਵਿੱਚ, ਅੱਜ ਤੋਂ ਪੰਦਰਾਂ ਵੀਹ ਸਾਲ, ਵੀਹ ਪੱਚੀ ਸਾਲ ਪਹਿਲਾਂ ਅਗਰ ਚਲੇ ਜਾਈਏ, ਤਾਂ ਉਦੋਂ ਕੀ ਹੁੰਦਾ ਸੀ? ਜਦੋਂ ਵੀ ਕੋਈ ਬੰਦਾ ਪੜ੍ਹਦਾ ਹੁੰਦਾ ਸੀ ਤਾਂ ਉਹਦੇ ਵਿੱਚ ਨਾ ਕਾਫੀ ਪੇਰੈਂਟਸ ਦੇ, ਮਾਪਿਆਂ ਦੇ ਦਿਮਾਗ ਦੇ ਵਿੱਚ ਇਹ ਗੱਲ ਹੁੰਦੀ ਸੀ ਕਿ ਆਖਰੀ ਤਿੰਨ ਮਹੀਨੇ ਟਿਊਸ਼ਨ ਲਾ ਦਾਂਗੇ, ਬੱਚੇ ਨੇ ਪਾਸ ਹੋ ਜਾਣਾ। ਪਰ ਉਹ ਹੁਣ ਚੀਜ਼ਾਂ ਨਹੀਂ ਰਹੀਆਂ, ਕਿਉਂਕਿ ਸਿਲੇਬਸ ਦਾ ਵਜ਼ਨ ਵੀ ਬੱਚੇ ਦੇ ਵੱਧ ਚੁੱਕਿਆ ਹੈ ਤੇ ਉਹ ਸਟਰਕਚਰ ਇਸ ਤਰ੍ਹਾਂ ਦਾ ਬਣਿਆ ਹੁੰਦਾ ਹੈ ਕਿ ਬੱਚੇ ਨੂੰ ਰੂਟੀਨ 'ਚ ਪੜ੍ਹਾਓ, ਭਾਵੇਂ ਥੋੜ੍ਹਾ ਥੋੜ੍ਹਾ ਪੜ੍ਹਾਓ, ਉਹ ਉਹ ਸਿਸਟਮ ਨਹੀਂ ਹੈ। ਸਾਡੇ ਲਈ ਅਪ੍ਰੈਲ ਦਾ ਮਹੀਨਾ ਵੀ ਉਨਾ ਹੀ ਜ਼ਰੂਰੀ ਹੋਣਾ ਚਾਹੀਦਾ ਬੱਚੇ ਦੀ ਪੜ੍ਹਾਈ ਦੇ ਲਈ। ਮੈਂ ਇਹ ਨਹੀਂ ਕਹਿੰਦਾ ਕਿ ਅਪ੍ਰੈਲ ਤੋਂ ਹੀ ਬੱਚੇ ਨੂੰ ਪੂਰਾ ਉਨਾ ਵਜ਼ਨ ਪਾ ਦਿਓ ਬੋਰਡ ਦੀ ਕਲਾਸ ਜਿੰਨਾ। ਮੈਂ ਕਹਿੰਦਾ ਵੀ ਜਿਹੜਾ ਬੋਰਡ ਦੀ ਕਲਾਸ ਦੇ ਟਾਈਮ ਤੁਸੀਂ ਵਜ਼ਨ ਪਾਉਂਦੇ ਹੋ, ਉਹ ਨਹੀਂ ਪਾਉਣਾ। ਨਾਨ ਬੋਰਡ ਕਲਾਸ ਨੂੰ ਵੀ ਉਸੇ ਤਰ੍ਹਾਂ ਨਾਲ ਇੱਕ ਨਾਰਮਲ ਰੂਟੀਨ ਦੇ ਵਿੱਚ ਬੱਚਾ ਪੜ੍ਹ ਰਿਹਾ, ਰੂਟੀਨ 'ਚ ਚੱਲਣ ਦੋ ਉਹਨੂੰ, ਚਾਹੇ ਉਹਦੀ ਬੋਰਡ ਕਲਾਸ ਹੈ, ਚਾਹੇ ਨਾਨ ਬੋਰਡ ਕਲਾਸ ਹੈ, ਚਾਹੇ ਜਨਵਰੀ, ਫਰਵਰੀ, ਮਾਰਚ ਦਾ ਮਹੀਨਾ ਹੈ, ਉਹਨੂੰ ਉਹਦੇ ਤੇ ਵਜ਼ਨ ਪਾਉਣ ਦੀ ਲੋੜ ਨਹੀਂ ਹੈ। ਉਹ ਜਦੋਂ ਅਸੀਂ ਕਹਿੰਦੇ ਜਨਵਰੀ, ਫਰਵਰੀ, ਮਾਰਚ ਦੇ ਵਿੱਚ ਤੂੰ ਤੂੰ ਬਹੁਤ ਜ਼ਿਆਦਾ ਜ਼ੋਰ ਲਗਾਉਣਾ ਪੜ੍ਹਾਈ ਦੇ ਵੱਲ, ਤਾਂ ਉਹਨੂੰ ਲੱਗਦਾ ਅਪ੍ਰੈਲ, ਮਈ, ਜੁਲਾਈ, ਅਗਸਤ ਦੇ ਵਿੱਚ ਬਹੁਤੀ ਲੋੜ ਨਹੀਂ ਹੈ। ਤਾਂ ਜਿੰਨਾ ਸਮਾਂ ਅਸੀਂ ਉਹਨੂੰ ਡਬਲ ਡਬਲ ਪੜ੍ਹਾ ਕੇ ਕਰਦੇ ਹਾਂ, ਉਨਾ ਹੀ ਸਮਾਂ ਉਹ ਜਦੋਂ ਉਹਨੇ ਰੂਟੀਨ 'ਚ ਪੜ੍ਹਨਾ ਹੁੰਦਾ, ਉਹ ਸਮਾਂ ਉਹਦਾ ਖਰਾਬ ਹੋ ਜਾਂਦਾ। ਸੋ ਸਾਡੇ ਦਿਮਾਗ ਦੇ ਵਿੱਚ ਹਮੇਸ਼ਾ ਇਹ ਗੱਲ ਹੋਣੀ ਚਾਹੀਦੀ ਹੈ ਕਿ ਅਪ੍ਰੈਲ ਦੇ ਵਿੱਚ ਜਾਂ ਜਦੋਂ ਵੀ ਸਕੂਲ ਸ਼ੁਰੂ ਹੁੰਦੇ ਆ ਬੱਚੇ ਦੇ, ਉਦੋਂ ਤੋਂ ਹੀ ਉਹਦਾ ਇੱਕ ਸਿਸਟਮ ਬਣਾ ਦਿਓ ਕਿ ਹਰ ਹਰ ਸਾਲ ਜ਼ਰੂਰੀ ਹੈ ਉਹਦੇ ਲਈ ਪੜ੍ਹਨਾ, ਹਰ ਮਹੀਨਾ ਜ਼ਰੂਰੀ ਹੈ, ਹਰ ਹਫ਼ਤਾ ਜ਼ਰੂਰੀ ਹੈ ਤੇ ਹਰ ਦਿਨ ਜ਼ਰੂਰੀ ਹੈ। ਕੋਈ ਵੀ ਦਿਨ ਮਤਲਬ ਇਸ ਤਰ੍ਹਾਂ ਨਹੀਂ ਹੈ ਕਿ ਇਹ ਮਹੱਤਵਪੂਰਨ ਉਸ ਬੱਚੇ ਦੇ ਲਈ ਨਹੀਂ ਹੈ। ਹਰ ਦਿਨ ਉਹਦੇ ਲਈ ਜ਼ਰੂਰੀ ਹੈ ਪੜ੍ਹਨਾ ਉਹ, ਪਰ ਉਹ ਹੋਵੇ ਇੱਕ ਰੂਟੀਨ ਦੇ ਵਿੱਚ। ਬੱਚੇ ਤੇ ਵਜ਼ਨ ਇੰਨਾ ਵੀ ਨਾ ਪਾਓ ਪੜ੍ਹਾਉਣ ਦਾ ਕਿ ਉਹਨੂੰ ਆਪਾਂ ਬੱਚਾ ਜਿਹੜਾ, ਬੱਚੇ ਦੀ ਗਰੋਥ ਰੁਕ ਜੇ ਕਿਸੇ ਪਾਸਿਓਂ। ਉਹਨੂੰ ਹਰ ਤਰ੍ਹਾਂ ਨਾਲ ਸਿਰਫ ਪੜ੍ਹਾਈ ਦਾ ਵਜ਼ਨ ਪਾ ਕੇ ਉਹਦੀਆਂ ਕੋਈ ਹੋਰ ਅਗਰ ਕਿਤੇ ਉਹ ਵਧੀਆ ਕਰ ਸਕਦਾ, ਵਧੀਆ ਕਾਰਗੁਜ਼ਾਰੀ ਕਰ ਸਕਦਾ, ਤਾਂ ਉਹਨਾਂ ਕਾਰਗੁਜ਼ਾਰੀਆਂ ਨੂੰ ਪਲੀਜ਼ ਉਹਨਾਂ ਨੂੰ ਖਤਮ ਨਾ ਕਰੋ। ਉਹਦੀ ਹੋ ਸਕਦਾ ਕੋਈ ਹੋਰ ਯੋਗਤਾ ਨੂੰ ਤੁਸੀਂ ਦੱਬਤਾ ਹੋਵੇ ਪੜ੍ਹਾਈ ਦੇ ਥੱਲੇ। ਪੜ੍ਹਾਈ, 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 ਸਿਰਫ ਪੜ੍ਹਾਈ। ਜ਼ਰੂਰੀ ਨਹੀਂ ਹੈ ਕਿ ਤੁਹਾਡੇ ਹਰ ਬੱਚੇ ਦੇ ਵਿੱਚ ਸਿਰਫ ਪੜ੍ਹਾਈ ਦਾ ਹੀ ਗੁਣ ਹੋਵੇ। ਸੋ ਆਪਾਂ ਨੂੰ ਦੇਖਣਾ ਪਊਗਾ ਇਹ ਕਿ ਕਿਸ ਤਰ੍ਹਾਂ ਨਾਲ ਅਸੀਂ ਉਹਦੇ ਸਾਲ ਦਾ ਸ਼ੈਡਿਊਲ ਤਿਆਰ ਕਰਨਾ, ਤਾਂ ਕਿ ਉਸ ਦੇ ਵਿੱਚ ਇੱਕ ਸਮਾਂ ਸਾਰਣੀ ਬਣਾ ਕੇ ਦਿਓ ਜਿਹਦੇ ਵਿੱਚ ਅਸੀਂ ਹਰ ਤਰ੍ਹਾਂ ਦੇ ਹਰ ਤਰ੍ਹਾਂ ਦਾ ਜਿਹੜਾ ਉਹਦਾ ਸ਼ੌਕ ਵੀ ਪੂਰਾ ਹੁੰਦਾ ਰਹੇ ਤੇ ਪੜ੍ਹਦਾ ਵੀ ਰਹੇ ਉਹ, ਤੇ ਉਹ ਤੇ ਵਜ਼ਨ ਬਿਲਕੁਲ ਵੀ ਮਹਿਸੂਸ ਨਾ ਹੋਵੇ। ਉਮੀਦ ਹੈ ਕਿ ਤੁਸੀਂ ਇਹਨਾਂ ਗੱਲਾਂ ਨੂੰ ਖਾਸ ਧਿਆਨ ਕਰੋਗੇ। ਧੰਨਵਾਦ ਜੀ, ਸਤਿ ਸ੍ਰੀ ਅਕਾਲ ਜੀ।